ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, shiromani akali dal ਦੇ ਲੀਡਰ ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਤੋਂ ਬਾਅਦ ਕੱਲ ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਜਿਹੜੀਆਂ ਉੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਪਹੁੰਚੀਆਂ? ਅਗਰ ਅਸੀਂ ਅੱਜ ਦੀ ਗੱਲ ਕਰ ਲਈਏ, ਅੱਜ ਅੰਤਿਮ ਸੰਸਕਾਰ ਦੇ ਜਿਹੜੇ ਪ੍ਰੋਗਰਾਮ ਨੇ, ਪੂਰੇ ਵੇਰਵੇ ਦੇ ਨਾਲ ਜ਼ਰੂਰ ਜੋ ਹੈ ਪ੍ਰੋਗਰਾਮ ਦੇ ਜ਼ਰੀਏ ਸਾਰੇ ਦਰਸ਼ਕਾਂ ਨਾਲ ਸਾਂਝਾ ਕਰਿਓ।
ਦੇਖੋ, ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ shiromani Akali Dal ਦੇ ਸਭ ਤੋਂ ਵੱਡੇ ਲੀਡਰ ਸੁਖਦੇਵ ਸਿੰਘ ਢੀਂਡਸਾ ਵੀ ਅਕਾਲ ਚਲਾਣਾ ਕਰ ਗਏ ਨੇ, ਦੁਨੀਆ ਤੋਂ ਚਲੇ ਗਏ ਨੇ। ਸੋ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ, ਉਹ ਫੋਰਟਿਸ ਹਸਪਤਾਲ ਤੋਂ ਕੱਲ ਉਹਨਾਂ ਦੇ ਚੰਡੀਗੜ੍ਹ ਦੇ ਸੈਕਟਰ 2 ਵਾਲੀ ਰਿਹਾਇਸ਼ ਤੇ ਲਿਜਾਈ ਗਈ, ਜਿੱਥੇ ਆਖਰੀ ਦਰਸ਼ਨ ਉਹਨਾਂ ਦੇ ਰਿਸ਼ਤੇਦਾਰਾਂ ਨੇ, ਪਰਿਵਾਰਕ ਮੈਂਬਰਾਂ ਨੇ, ਉਹਨਾਂ ਦੇ ਸਮਰਥਕਾਂ ਨੇ, akali dal ਦੇ ਵਰਕਰ, ਵਲੰਟੀਅਰ, ਲੀਡਰ ਸਾਹਿਬਾਨਾਂ ਨੇ ਕੀਤੇ। ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ। shiromani Akali Dal ਤੋਂ ਮਨਪ੍ਰੀਤ ਸਿੰਘ ਇਆਲੀ ਉਹਨਾਂ ਦੇ ਸ਼ਰਧਾ ਦੇ ਫੁੱਲ ਭੇਂਟ ਕਰਨ ਪਹੁੰਚੇ। ਬਿਕਰਮ ਸਿੰਘ ਮਜੀਠੀਆ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਦੀ ਧਰਮ ਪਤਨੀ ਬੀਬੀ ਗਨੀਵ ਕੌਰ ਮਜੀਠੀਆ ਆਏ। ਪਰਮਿੰਦਰ ਸਿੰਘ ਢੀਂਡਸਾ ਦੇ ਨਾਲ ਬਹੁਤ ਸਾਰੇ ਲੀਡਰਾਂ ਨੇ ਦੁੱਖ ਪ੍ਰਗਟ ਕੀਤਾ। Punjab ਸਰਕਾਰ ਦੇ ਮੰਤਰੀ ਬਰਿੰਦਰ ਗੋਇਲ ਉਚੇਚੇ ਤੌਰ ਤੇ ਦੁੱਖ ਸਾਂਝਾ ਕਰਨ ਪਹੁੰਚੇ। sukhbir Singh badal ਨੇ ਵੀ ਸੋਸ਼ਲ ਮੀਡੀਆ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਸੋਸ਼ਲ ਮੀਡੀਆ ਪੋਸਟ 'ਚ ਸੁਖਦੇਵ ਸਿੰਘ ਢੀਂਡਸਾ ਦੇ ਅਕਾਲ ਚਲਾਣੇ ਦੇ ਉੱਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਬਹੁਤ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੀਆਂ। ਦਲਜੀਤ ਸਿੰਘ ਚੀਮਾ ਪਹੁੰਚੇ, ਸਰਦਾਰ ਸੁਰਜੀਤ ਸਿੰਘ ਰਖੜਾ ਉਚੇਚੇ ਤੌਰ ਤੇ ਪਹੁੰਚੇ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਔਰ ਕਾਂਗਰਸ ਨਾਲ ਜੁੜੇ ਕਈ ਲੀਡਰ ਵੀ ਜਿਹੜੇ ਨੇ ਉੱਥੇ ਪਹੁੰਚੇ। ਸਾਬਕਾ Punjab ਸਰਕਾਰ ਦੇ ਮੰਤਰੀ ਔਰ ਸਾਬਕਾ akali ਆਗੂ, ਮੌਜੂਦਾ ਸਮੇਂ 'ਚ ਬੀਜੇਪੀ ਦੇ ਲੀਡਰ ਮਨਪ੍ਰੀਤ ਬਾਦਲ ਪਹੁੰਚੇ। ਰਾਣਾ ਗੁਰਮੀਤ ਸਿੰਘ ਸੋਢੀ, ਜਿਹੜੇ ਕਿ ਕਾਂਗਰਸ ਦੇ ਸਾਬਕਾ ਲੀਡਰ ਹੁਣ ਬੀਜੇਪੀ 'ਚ ਨੇ, ਉਹ ਵੀ ਪਹੁੰਚੇ। ਕਾਂਗਰਸ ਤੋਂ ਕਈ ਮੰਤਰੀ ਪਹੁੰਚੇ, ਬ੍ਰਹਮ ਮਹਿੰਦਰਾ ਪਹੁੰਚੇ, ਗੁਰਪ੍ਰੀਤ ਸਿੰਘ ਕਾਂਗੜ ਗਏ, ਪ੍ਰਗਟ ਸਿੰਘ ਉੱਥੇ ਪਹੁੰਚੇ, ਲਾਡੀ ਸ਼ੇਰੋਵਾਲੀਆ ਉੱਥੇ ਗਏ, ਕੁਲਬੀਰ ਜੀਰਾ ਸਾਬਕਾ ਵਿਧਾਇਕ ਨੇ, ਉਹਨਾਂ ਸਾਰਿਆਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ। ਔਰ ਚਰਨਜੀਤ ਸਿੰਘ ਬਰਾੜ, ਉਹਨਾਂ ਨੇ ਪੂਰਾ ਪ੍ਰੋਗਰਾਮ ਸਾਂਝਾ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਅੰਤਿਮ ਸੰਸਕਾਰ ਅੱਜ ਸਵੇਰੇ 8 ਵਜੇ ਚੰਡੀਗੜ੍ਹ ਤੋਂ ਉਹਨਾਂ ਦੀ ਰਿਹਾਇਸ਼ ਤੋਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਔਰ ਬਾਕੀ ਪਰਿਵਾਰਕ ਮੈਂਬਰ ਅੰਤਿਮ ਯਾਤਰਾ ਸ਼ੁਰੂ ਕਰਾਉਣਗੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀ। ਔਰ ਸਭ ਤੋਂ ਪਹਿਲਾਂ ਰਾਜਪੁਰਾ ਤੇ ਪਟਿਆਲਾ ਹੁੰਦੇ ਹੋਏ ਦੁਪਹਿਰ 3 ਵਜੇ ਸੁਖਦੇਵ ਸਿੰਘ ਢੀਂਡਸਾ ਦਾ ਜੱਦੀ ਪਿੰਡ ਹੈ, ਪਿੰਡ ਉੱਭਵਾਲ, ਉੱਥੇ 3 ਵਜੇ ਦੁਪਹਿਰ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਏਗਾ।
ਸੁਖਦੇਵ ਸਿੰਘ ਢੀਂਡਸਾ ਦਾ। ਉਧਰ punjab ਸਰਕਾਰ ਵੱਲੋਂ ਜਿਹੜੀ ਜਾਣਕਾਰੀ ਮਿਲੀ ਹੈ, ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਅੰਤਿਮ ਸੰਸਕਾਰ ਦੇ ਲਈ ਸੁਰੱਖਿਆ ਦੇ ਵੀ ਪ੍ਰਬੰਧ ਕੀਤੇ ਗਏ ਨੇ ਔਰ ਤਮਾਮ ਪ੍ਰਸ਼ਾਸਨਿਕ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ।
ਡੱਲਾ ਜੀ, ਸੁਖਦੇਵ ਸਿੰਘ ਢੀਂਡਸਾ ਦੇ ਦੇਹਾਂਤ ਕਰਕੇ ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਚੱਲ ਰਹੀ ਸੀ ਕਿ ਉਸ ਭਰਤੀ ਦੇ ਪ੍ਰੋਗਰਾਮ ਹੁਣ ਰੋਕੇ ਗਏ ਨੇ, ਇਸ ਉੱਪਰ ਜ਼ਰੂਰ ਪੂਰੀ ਜਾਣਕਾਰੀ ਸਾਂਝੀ ਕਰਿਓ। ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ, ਜਿਹੜੇ NRIs ਦੇ ਲਈ ਆਨਲਾਈਨ ਇਹ ਸੁਵਿਧਾ ਦਿੱਤੀ ਗਈ ਸੀ ਕਿ ਉਹ NRI ਜਿਹੜੇ ਨੇ ਆਨਲਾਈਨ ਵੀ ਇਸ ਭਰਤੀ ਦਾ ਹਿੱਸਾ ਬਣ ਸਕਦੇ ਨੇ, ਸੋ NRIs ਦਾ ਇਸ ਭਰਤੀ ਨੂੰ ਲੈ ਕੇ ਰੁਝਾਨ ਕਿਹੋ ਜਿਹਾ ਨਜ਼ਰ ਆ ਰਿਹਾ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਅੱਜ 30 ਤਰੀਕ ਹੈ ਤੇ ਕੱਲ ਜ਼ਿਲ੍ਹਾ ਪੱਧਰੀ ਜਿਹੜੀ ਭਰਤੀ ਦੀ ਆਖਰੀ ਮੀਟਿੰਗ ਹੈ, ਸੋ ਭਰਤੀ ਦਾ ਪ੍ਰਕਿਰਿਆ ਦਾ ਪੂਰਾ ਵੇਰਵਾ 31 ਮਈ ਤੋਂ ਪਹਿਲਾਂ ਅੱਜ 30 ਮਈ ਤੱਕ ਦਾ ਜ਼ਰੂਰ ਸਾਂਝਾ ਕਰਨਾ, ਕਿਉਂਕਿ ਅਗਰ ਅਸੀਂ ਗੱਲ ਕਰੀਏ ਜੂਨ ਦੇ ਪਹਿਲੇ ਹਫਤੇ ਹੀ ਭਰਤੀ ਦੀਆਂ ਜਿਹੜੀਆਂ ਮੀਟਿੰਗਸ ਹੈ ਉਹ ਨਹੀਂ ਅੱਗੋਂ ਹੁਣ ਰਹਿਣਗੀਆਂ। ਸੋ ਪੂਰੇ ਵਿਸਥਾਰ ਨਾਲ ਭਰਤੀ ਪ੍ਰਕਿਰਿਆ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਦੇਹਾਂਤ ਕਰਕੇ ਜਿਹੜੀ ਅੱਜ ਮਾਨਸਾ ਦੇ ਵਿੱਚ ਜ਼ਿਲ੍ਹਾ ਪੱਧਰੀ ਭਰਤੀ ਮੀਟਿੰਗ ਸੀ, ਉਹਨੂੰ ਰੱਦ ਕਰ ਦਿੱਤਾ ਗਿਆ। ਹਾਲਾਂਕਿ ਆਪੋ ਆਪਣੇ ਪੱਧਰ ਤੇ ਜਿਹੜੇ ਲੋਕ ਨੇ, ਜਿਨ੍ਹਾਂ ਕੋਲੇ ਪਹਿਲਾਂ ਤੋਂ ਹੀ ਭਰਤੀ ਕਾਪੀਆਂ ਮੌਜੂਦ ਨੇ, ਉਹ ਭਰਤੀਆਂ ਕਰ ਰਹੇ ਨੇ ਉਸੇ ਤਰ੍ਹਾਂ। ਪਰ ਅੱਜ ਕਿਉਂਕਿ ਅੰਤਿਮ ਸੰਸਕਾਰ ਹੈ ਸੁਖਦੇਵ ਸਿੰਘ ਢੀਂਡਸਾ ਦਾ, ਸੋ ਅੱਜ ਕੋਈ ਵੀ ਜਿਹੜਾ ਸਮਾਗਮ ਹੈ, ਭਰਤੀ ਮੀਟਿੰਗ ਹੈ, ਉਹ ਨਹੀਂ ਕੀਤੀ ਜਾਣੀ। ਔਰ ਕੱਲ ਡੇਰਾਬੱਸੀ ਦੇ ਲਾਗੇ ਲਾਲੜੂ ਦੇ ਵਿਖੇ ਜ਼ਿਲ੍ਹਾ ਪੱਧਰੀ ਭਰਤੀ ਮੀਟਿੰਗ ਹੈ, ਕੱਲ 31 ਮਈ ਹੈ। 31 ਮਈ ਤੱਕ ਵੱਡੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਹੋਣੀਆਂ ਸੀ ਔਰ ਜਿਹੜੀ ਮਾਨਸਾ ਦੀ ਅੱਜ ਦੀ ਭਰਤੀ ਸਰਦੂਲਗੜ੍ਹ ਵਾਲੀ ਰੱਦ ਕੀਤੀ ਗਈ ਹੈ। ਬਹੁਤ ਸੰਭਾਵਨਾ ਹੈ ਕਿ 7-8 ਜੂਨ ਤੋਂ ਬਾਅਦ ਉੱਥੇ ਦੁਬਾਰਾ ਭਰਤੀ ਕੀਤੀ ਜਾਵੇ, ਕਿਉਂਕਿ ਉਂਝ ਤਾਂ ਜ਼ਿਲ੍ਹਾ ਪੱਧਰ ਦੀਆਂ ਜਿਹੜੀਆਂ ਭਰਤੀਆਂ ਨੇ ਉਹ ਖਤਮ ਮੰਨੀਆਂ ਜਾ ਰਹੀਆਂ ਨੇ, ਪਰ 7 ਜੂਨ, 8 ਜੂਨ ਤੋਂ ਬਾਅਦ ਫਿਰ ਲਗਾਤਾਰ 18 ਜੂਨ ਤੱਕ ਭਰਤੀ ਜਿਹੜੀ ਹੈ ਉਹ ਚੱਲਣੀ ਹੈ ਔਰ ਉਸ ਵੇਲੇ ਜ਼ਿਲ੍ਹਾ ਪੱਧਰੀ ਮੀਟਿੰਗਾਂ ਨਹੀਂ ਹੋਣਗੀਆਂ। ਉਸ ਵੇਲੇ ਡੋਰ ਟੂ ਡੋਰ ਅਭਿਆਨ ਵੀ ਬਣ ਸਕਦੇ ਨੇ ਕਿ ਵੱਡੇ ਪੱਧਰ ਤੇ punjab ਦੇ ਵਿੱਚ akali worker, akali volunteer, akali leader ਪਿੰਡ-ਪਿੰਡ, ਗਲੀ-ਗਲੀ ਨਿਕਲ ਜਾਣ, ਸ਼ਹਿਰਾਂ 'ਚ ਨਿਕਲ ਜਾਣ, ਦੁਕਾਨਾਂ ਤੇ ਨਿਕਲ ਜਾਣ ਔਰ ਭਰਤੀ ਨੂੰ ਆਖਰੀ ਗੇੜ ਦੇ ਵਿੱਚ ਅੰਜਾਮ ਤੱਕ ਲੈ ਕੇ ਜਾਣ। ਇਹਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਹੈ। ਉਂਝ ਕੱਲ ਜਿਹੜੀ ਭਰਤੀ ਕਮੇਟੀ ਸੀ ਪੰਜ ਮੈਂਬਰੀ, ਉਹਨਾਂ ਵੱਲੋਂ ਬੀਬੀ ਸਤਵੰਤ ਕੌਰ, ਜਥੇਦਾਰ ਸੰਤਾ ਸਿੰਘ ਉਮੈਦਪੁਰੀ, ਸਰਦਾਰ ਇਕਬਾਲ ਸਿੰਘ ਝੁੰਦਾ, ਇਹਨਾਂ ਵੱਲੋਂ ਲੁਧਿਆਣਾ ਦੇ ਵਿੱਚ ਗਿਆਨ ਪ੍ਰਕਾਸ਼ ਟਰਸਟ ਹੈ ਬੁੱਢੇਵਾਲ ਰੋਡ ਤੇ, ਉੱਥੇ ਵੱਖ-ਵੱਖ ਜਿਹੜੀਆਂ panthak ਸੰਸਥਾਵਾਂ ਪਹੁੰਚੀਆਂ ਹੋਈਆਂ ਸੀ। ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ giani ਕੇਬਲ singh, ਉਹਨਾਂ ਦੀ ਅਗਵਾਈ ਦੇ ਵਿੱਚ ਵੱਖ-ਵੱਖ panthak ਜਥੇਬੰਦੀਆਂ ਪਹੁੰਚੀਆਂ ਸੀ। ਭਰਤੀ ਕਮੇਟੀ ਦੇ ਤਿੰਨੋਂ ਮੈਂਬਰ ਮੌਜੂਦ ਸੀ। ਸੋ ਇਹਨਾਂ ਸਾਰਿਆਂ ਨੇ ਵੱਖ-ਵੱਖ panthak ਸੰਸਥਾਵਾਂ ਦੇ ਨਾਲ ਸਲਾਹ ਮਸ਼ਵਰੇ ਕੀਤੇ, ਮੀਟਿੰਗਾਂ ਕੀਤੀਆਂ, ਕਿਵੇਂ panthak ਜਿਹੜਾ ਧੁਰ ਹੈ, ਜਿਹੜਾ panthak shiromani Akali Dal ਦਾ, ਜਾਂ ਕਿਵੇਂ ਐਸਜੀਪੀਸੀ ਦੇ ਜਿਹੜੇ panthak ਪ੍ਰਬੰਧ ਨੇ ਉਹਨਾਂ ਨੂੰ ਹੋਰ ਸੁਚੱਜਾ ਕੀਤਾ ਜਾ ਸਕਦਾ ਹੈ ਔਰ ਇਸ ਭਰਤੀ ਨੂੰ ਕਿਵੇਂ ਅੱਗੇ ਵਧਾਇਆ ਜਾ ਸਕਦਾ ਹੈ, ਤਮਾਮ ਪਹਿਲੂਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ। ਜਿਹੜੀ ਐਨਆਰਆਈ ਭਰਤੀ ਦੀ ਗੱਲ ਹੈ, ਕੱਲ 31 ਮਈ ਸ਼ਾਮ ਤੱਕ ਜਿੰਨੀ ਐਨਆਰਆਈਜ਼ ਨੇ ਭਰਤੀ ਕਰਾਈ ਹੈ, 1 ਜੂਨ ਵਾਲੇ ਦਿਨ ਬਹੁਤ ਸੰਭਾਵਨਾ ਹੈ ਹਰਜੋਤ ਜੀ ਕਿ ਉਹ ਸਾਰੇ ਅੰਕੜੇ ਮੈਂ ਲੈ ਕੇ ਆਉਂਗਾ, ਕਿਉਂਕਿ ਮੈਂ ਜ਼ਰੂਰ ਬੇਨਤੀ ਕੀਤੀ ਹੈ ਜਿਹੜੇ ਭਰਤੀ ਨਾਲ ਜੁੜੇ ਹੋਏ ਪ੍ਰਬੰਧਕ ਨੇ, ਤਕਨੀਕੀ ਤੌਰ ਤੇ ਜਿਹੜੇ ਆਨਲਾਈਨ ਭਰਤੀ ਦੇਖਦੇ ਨੇ। ਸੋ 1 ਜੂਨ ਨੂੰ ਆਪਾਂ ਇਹ ਅੰਕੜਾ ਜ਼ਰੂਰ ਸਾਂਝਾ ਕਰਾਂਗੇ ਕਿ 31 ਮਈ ਤੱਕ ਕਿੰਨੀ ਜਿਹੜੀ ਐਨਆਰਆਈਜ਼ ਦੀ ਭਰਤੀ ਹੈ ਜਿਹੜੀ ਆਨਲਾਈਨ ਹੋਈ ਹੈ। ਇਹ ਵੀ ਭਰਤੀ 18 ਜੂਨ ਤੱਕ ਚੱਲਦੀ ਰਹਿਣੀ ਹੈ ਜਿੱਥੋਂ ਤੱਕ ਸੰਭਾਵਨਾ ਹੈ। ਸੋ 7 ਜੂਨ ਤੋਂ ਬਾਅਦ ਭਰਤੀ ਦਾ ਜਿਹੜਾ ਅਗਲਾ ਦੌਰ ਸ਼ੁਰੂ ਹੋਣਾ ਹੈ, ਉਹ ਵੀ ਬੜਾ ਦਿਲਚਸਪ ਹੋਣਾ ਹੈ। ਜੇ ਕੁੱਲ ਅੰਕੜੇ ਦੀ ਗੱਲ ਕਰੀਏ ਤੇ 29 ਲੱਖ ਤੋਂ ਜ਼ਿਆਦਾ ਭਰਤੀਆਂ ਹੁਣ ਤੱਕ, 28 29 ਲੱਖ ਤੋਂ ਜ਼ਿਆਦਾ ਭਰਤੀਆਂ ਨੇ ਜਾ ਚੁੱਕੀਆਂ ਨੇ। ਫਿਰ ਵੀ ਆਖਰੀ ਅੰਕੜੇ ਜਦੋਂ ਗਿਣਤੀ ਮਿਣਤੀ ਹੁੰਦੀ ਹੈ ਫਿਰ ਸਾਹਮਣੇ ਆਉਂਦੇ ਨੇ, ਪਰ ਭਰਤੀ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ।
ਡੱਲਾ ਜੀ, ਸ਼੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਵਿਚਕਾਰ ਜਿਹੜਾ ਮਤਭੇਦ ਹੈ ਉਸੇ ਤਰ੍ਹਾਂ ਦੇ ਨਾਲ ਬਰਕਰਾਰ ਹੈ। ਹਾਲਾਂਕਿ ਕੱਲ ਜੋ ਹੈ ਇੱਕ ਮੀਟਿੰਗ ਵੀ ਹੋਈ, ਜਦੋਂ ਐਸਜੀਪੀਸੀ ਦੇ ਇੱਕ ਵਫਦ ਨੇ ਸ਼੍ਰੀ ਪਟਨਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਤੇ ਪ੍ਰਧਾਨ ਨੇ ਤੇ ਹੋਰ ਅਹੁਦੇਦਾਰ ਵੀ ਸੀ ਜਿਹੜੇ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ ਸੀ। ਸੋ ਇਸ ਮੀਟਿੰਗ ਬਾਰੇ ਜ਼ਰੂਰ ਗੱਲ ਸਾਫ਼ ਕਰਨਾ, ਆਖਿਰ ਇਸ ਮੀਟਿੰਗ ਦੇ ਵਿੱਚੋਂ ਕੀ ਕੁਝ ਬਾਹਰ ਨਿਕਲਿਆ ਹੈ ਔਰ ਕਿਸ ਤਰ੍ਹਾਂ ਦੇ ਅੱਗੋਂ ਦੇ ਕਿਆਸ ਲਗਾਏ ਜਾ ਸਕਦੇ ਨੇ, ਪੂਰੀ ਸਥਿਤੀ ਜ਼ਰੂਰ ਸਾਫ਼ ਕਰਿਓ।
ਦੇਖੋ, ਬਹੁਤ ਮਹੱਤਵਪੂਰਨ ਕੱਲ ਮੀਟਿੰਗ ਹੋਈ ਹੈ। ਕੱਲ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਬੰਧਕ ਜਗਜੀਤ ਸਿੰਘ ਮੋਹੀ ਤੇ ਉਹਨਾਂ ਦੇ ਹੋਰ ਕਈ ਮੈਂਬਰ ਸਾਹਿਬਾਨ, ਪ੍ਰਬੰਧਕੀ ਕਮੇਟੀ ਹੈ ਜਿਹੜੀ ਤਖਤ ਸ੍ਰੀ ਪਟਨਾ ਸਾਹਿਬ ਦੀ, ਔਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani kuldeep singh gadgaj ਦੇ ਫੈਸਲੇ ਤੇ ਚਰਚਾ ਹੋਈ। giani kuldeep singh gadgaj ਨੇ ਰਣਜੀਤ ਸਿੰਘ ਗੌਹਰ ਉਹਨਾਂ ਨੂੰ ਦੋਸ਼ ਮੁਕਤ ਕੀਤਾ ਸੀ। ਉਹਨਾਂ ਤੇ ਧਾਰਮਿਕ ਪ੍ਰਚਾਰ ਔਰ ਧਾਰਮਿਕ ਸਮਾਗਮਾਂ ਦੀ ਜਿਸ ਤਰੀਕੇ ਨਾਲ ਰੋਕ ਲਾਈ ਗਈ ਸੀ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ, ਉਹਨਾਂ ਨੂੰ ਦੋਸ਼ ਮੁਕਤ ਕਰ ਦਿੱਤਾ ਗਿਆ ਸੀ। ਹੁਣ ਕੱਲ ਦੀ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਵੀ ਸੀ। ਭਾਈ ਗੁਰਚਰਨ ਸਿੰਘ ਗਰੇਵਾਲ ਸੀ, ਰਘੁਬੀਰ ਸਿੰਘ ਵਿਰਕ ਸੀ ਔਰ ਜਸਵਿੰਦਰ ਸਿੰਘ ਜੱਸੀ, ਗੁਰਬਚਨ ਸਿੰਘ ਕਰਮੂਵਾਲ, ਇਹ ਸਾਰੇ ਲੋਕ ਤਖਤ ਸ੍ਰੀ ਪਟਨਾ ਸਾਹਿਬ ਗਏ ਸੀ ਐਸਜੀਪੀਸੀ ਦਾ ਵਫਦ ਬਣ ਕੇ। ਹੁਣ ਜਿਹੜੀ ਕੱਲ ਉੱਥੇ ਮੀਟਿੰਗ ਹੋਈ, ਬਹੁਤ ਮਹੱਤਵਪੂਰਨ ਮੀਟਿੰਗ ਹੋਈ ਹੈ। ਜਗਜੀਤ ਸਿੰਘ ਮੋਹੀ ਹੋਣਾਂ ਵਾਲੇ ਪਾਸੇ ਔਰ ਗੁਰਚਰਨ ਸਿੰਘ ਗਰੇਵਾਲ ਹੋਣਾਂ ਵਾਲੇ ਪਾਸੇ ਇਹਨਾਂ ਨੇ ਆਪਣਾ ਆਪਣਾ ਪੱਖ ਰੱਖਿਆ, ਪਰ ਜਿਹੜਾ ਸੂਤਰਾਂ ਦੇ ਮੁਤਾਬਕ ਮਸਲਾ ਨਿਕਲ ਕੇ ਬਾਹਰ ਆਇਆ, ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਪ੍ਰਬੰਧਕੀ ਕਮੇਟੀ ਦੇ ਮੈਂਬਰ ਨੇ, ਪ੍ਰਧਾਨ ਨੇ, ਉਹਨਾਂ ਦਾ ਇਹ ਮੰਨਣਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ giani kuldeep singh gadgaj ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਹੈ, ਉਹਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਵਾਲੇ ਪਾਸੇ ਕਿਸੇ ਨੂੰ ਧਿਰ ਨਹੀਂ ਬਣਾਇਆ ਗਿਆ। ਉਸ ਧਿਰ ਦਾ ਪੱਖ ਸੁਣਿਆ ਜਾਣਾ ਚਾਹੀਦਾ ਸੀ। ਉਹਨਾਂ ਨੇ ਇਹ ਗੱਲ ਹੈ ਜਿਹੜੀ ਇਸ ਮੀਟਿੰਗ ਦੇ ਵਿੱਚ ਸਾਂਝੀ ਕੀਤੀ। ਹਾਲਾਂਕਿ ਜਿਹੜੀ ਇਹ ਮੀਟਿੰਗ ਹੈ, ਇਹ ਬੜੀ ਚੰਗੇ ਸਦਭਾਵਨਾ ਵਾਲੇ ਮਾਹੌਲ ਦੇ ਵਿੱਚ ਹੋਈ ਹੈ। ਦੋਵਾਂ ਧਿਰਾਂ ਨੇ ਇੱਕ ਦੂਜੇ ਦੀ ਗੱਲ ਸੁਣੀ ਹੈ। shiromani Gurdwara ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਨੇ ਆਪਣੀ ਗੱਲ ਰੱਖੀ ਹੈ। ਹਾਲਾਂਕਿ ਇਹ ਮਾਮਲਾ ਕਾਫੀ ਵਧਿਆ ਸੀ ਔਰ ਮੀਡੀਆ ਦੇ ਵਿੱਚ ਵੀ ਔਰ ਸਿੱਖ ਬੁੱਧੀਜੀਵੀਆਂ ਦੇ ਵਿੱਚ ਵੀ ਦੋਵੇਂ ਤਖਤ ਸਾਹਿਬਾਨਾਂ ਦੇ ਵਿੱਚ ਜਿਹੜਾ ਵਿਚਾਰਕ ਮਤਭੇਦ ਉੱਭਰੇ ਸੀ, ਇਹਦਾ ਕਾਫੀ ਬੁਰਾ ਮਨਾਇਆ ਗਿਆ ਸੀ ਦੁਨੀਆ ਭਰ ਦੇ ਵਿੱਚ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਪਰ ਹੁਣ ਸਵਾਲ ਇਹ ਬਹੁਤ ਵੱਡਾ ਹੈ ਕਿ giani kuldeep singh gadgaj ਨਵੇਂ ਸਿਰੇ ਤੋਂ ਵਿਚਾਰ ਕਰਨਗੇ ਰਣਜੀਤ ਸਿੰਘ ਗੌਹਰ ਦੇ ਮਾਮਲੇ ਤੇ? ਕਿਉਂਕਿ ਅਗਰ ਇਹ ਟਕਰਾਅ ਮੁੱਕਣ ਵਾਲੇ ਪਾਸੇ ਜਾਣਾ ਹੈ, ਅਗਰ ਇਹ ਮਤਭੇਦ ਮੁੱਕਣ ਵਾਲੇ ਪਾਸੇ ਜਾਣਾ ਹੈ, ਤੇ ਦੂਜੇ ਵਾਲੇ ਪਾਸਿਓਂ ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਨੇ ਇਹ ਬੇਨਤੀ ਕੀਤੀ ਹੈ ਇਸ ਮੀਟਿੰਗ ਦੇ ਵਿੱਚ ਕਿ ਨਵੇਂ ਸਿਰੇ ਤੋਂ ਵਿਚਾਰਿਆ ਜਾਵੇ। ਹੁਣ ਜਿਹੜੀ ਕਮੇਟੀ ਗਈ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਨੇ ਵਾਪਸ ਆ ਕੇ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਰਿਪੋਰਟ ਸੌਂਪਣੀ ਹੈ। ਕੀ ਜਿਹੜੀ ਇਹ ਕਮੇਟੀ ਸੀ ਐਸਜੀਪੀਸੀ ਦੀ, ਕੀ ਇਹ ਸਿਫਾਰਿਸ਼ ਕਰੇਗੀ ਕਿ giani kuldeep singh gadgaj SGPC ਨੂੰ ਇਹ ਸਿਫਾਰਿਸ਼ ਕਰੇਗੀ ਇਹ ਕਮੇਟੀ ਪ੍ਰਧਾਨ ਨੂੰ ਕਿ ਇਸ ਮਾਮਲੇ ਨੂੰ ਨਵੇਂ ਸਿਰੇ ਤੋਂ ਵਿਚਾਰਿਆ ਜਾਣਾ ਚਾਹੀਦਾ ਹੈ, ਜਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਨਵੇਂ ਸਿਰੇ ਤੋਂ ਵਿਚਾਰਿਆ ਜਾਵੇ? ਕੀ ਉਸ ਤੋਂ ਬਾਅਦ ਫੇਰ ਹਰਜਿੰਦਰ ਸਿੰਘ ਧਾਮੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਬੈਠਕ ਬੁਲਾਉਣਗੇ, ਅੰਤਰਿਮ ਕਮੇਟੀ ਦੀ ਬੈਠਕ ਬੁਲਾਉਣਗੇ, ਤੇ ਕੀ ਉਹਦੇ ਵਿੱਚ ਇਹ ਫੈਸਲਾ ਲੈਣਾ ਪੈ ਸਕਦਾ ਹੈ ਕਿ giani kuldeep singh gadgaj ਇਸ ਮਾਮਲੇ ਦੇ ਉੱਤੇ ਨਵੇਂ ਸਿਰੇ ਤੇ ਵਿਚਾਰ ਕਰਨ, ਕੋਈ ਬੇਨਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੀਤੀ ਜਾਏਗੀ? ਇਹ ਗੱਲ ਜਿਹੜੀ ਹੈ ਇਸ ਵਕਤ ਸਭ ਤੋਂ ਜ਼ਿਆਦਾ ਅਹਿਮੀਅਤ ਵਾਲੀ ਬਣ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਦੋਨੇ ਤਖਤ ਸਾਹਿਬਾਨਾਂ ਨੇ ਪਰੰਪਰਾਵਾਂ ਔਰ ਮਰਿਆਦਾਵਾਂ ਦਾ ਹਵਾਲਾ ਦੇ ਕੇ ਆਪਣੀ ਆਪਣੀ ਗੱਲ ਰੱਖੀ ਸੀ। giani kuldeep singh gadgaj ਹੋਣਾ ਨੇ ਜਿਸ ਦਿਨ ਰਣਜੀਤ ਸਿੰਘ ਗੌਰ ਹੋਣਾ ਦੀ ਮੁਆਫੀ ਪ੍ਰਵਾਨ ਕੀਤੀ ਸੀ, ਖਿਮਾ ਜਾਚਨਾ ਪ੍ਰਵਾਨ ਕੀਤੀ ਸੀ ਔਰ ਉਹਨਾਂ ਨੂੰ ਦੋਸ਼ ਮੁਕਤ ਕੀਤਾ ਸੀ। ਸੋ ਜਦੋਂ giani kuldeep singh gadgaj ਨੇ ਫੈਸਲਾ ਕੀਤਾ, ਉਸ ਤੋਂ ਫੌਰਨ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਇਕੱਤਰਤਾ ਕੀਤੀ। ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ ਵੀ ਉੱਥੇ ਮੌਜੂਦ ਸੀ ਔਰ ਇਹਨਾਂ ਨੇ ਫੈਸਲਾ ਕਰਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜਾ ਹੁਕਮ ਸੁਣਾਇਆ ਗਿਆ ਉਹਨੂੰ ਨਾਮਨਜ਼ੂਰ ਕੀਤਾ ਜਾਂਦਾ ਔਰ ਉਹਨਾਂ ਨੇ ਤਨਖਾਹੀਆ ਐਲਾਨ ਕਰਤਾ ਸੀ।
giani Kuldeep Singh gadgaj ਨੂੰ ਵੀ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਉਹਨਾਂ ਨੂੰ ਵੀ। ਉਸ ਤੋਂ ਬਾਅਦ ਹਾਲਾਂਕਿ punjab ਵਾਲੇ ਪਾਸਿਓਂ ਸਾਡੇ ਤਖਤ ਸਾਹਿਬਾਨਾਂ ਤੋਂ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਵੀ ਤਖਤ ਸ੍ਰੀ ਪਟਨਾ ਸਾਹਿਬ ਦੇ ਜਿਹੜੇ ਹੁਕਮ ਸੀ ਉਹਨਾਂ ਤੇ ਰੋਕ ਲਾਈ ਸੀ ਔਰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ sukhbir Singh badal ਨੂੰ ਵੀ 10 ਦਿਨਾਂ ਦੇ ਵਿੱਚ ਪੇਸ਼ ਹੋ ਕੇ ਨਿੱਜੀ ਤੌਰ ਤੇ ਆਪਣਾ ਪੱਖ ਰੱਖਣ ਦੀ ਗੱਲ ਕਹੀ ਗਈ ਸੀ। ਔਰ ਇਸੇ ਦਰਮਿਆਨ ਇਹ ਵੀ ਖਬਰਾਂ ਨੇ ਕਿ ਇੱਕ ਗੁਰਸਿੱਖ ਨੇ sukhbir Singh badal ਹੋਣਾ ਦੇ ਸਬੰਧ ਦੇ ਵਿੱਚ ਵੀ ਤਖਤ ਸ੍ਰੀ ਪਟਨਾ ਸਾਹਿਬ ਨੂੰ ਇੱਕ ਚਿੱਠੀ ਭੇਜੀ ਹੈ ਔਰ ਉਹਨਾਂ ਨੇ sukhbir Singh badal ਹੋਣਾ ਦੀ ਭੂਮਿਕਾ ਬਾਰੇ ਵੀ ਮੰਗ ਕੀਤੀ ਹੈ ਔਰ sukhbir Singh badal ਹੋਣਾ ਦੇ ਪਿਛਲੇ ਸਮਿਆਂ ਦੇ ਵਿੱਚ ਤਖਤ ਸਾਹਿਬਾਨਾਂ ਬਾਰੇ ਜਿਹੜੇ ਜਿਹੜੇ ਬਿਆਨ ਦਿੱਤੇ ਗਏ ਸੀ ਕਿ ਤਖਤ ਸਾਹਿਬਾਨ ਇਹਨਾਂ ਤੇ ਕਬਜ਼ੇ ਹੋ ਗਏ ਸੀ, ਸੈਂਟਰ ਨੇ, ਏਜੰਸੀਆਂ ਨੇ ਔਰ ਐਸਜੀਪੀਸੀ ਨੇ ਮੁਕਤ ਕਰਾਇਆ ਕਬਜ਼ਿਆਂ ਤੋਂ, ਸੋ ਉਹਦੇ ਤੋਂ ਨਾਰਾਜ਼ ਹੋ ਕੇ ਉਹਨਾਂ ਨੇ ਵੀ sukhbir Singh badal ਦੇ ਸਬੰਧ ਦੇ ਵਿੱਚ ਇੱਕ ਬੇਨਤੀ ਭੇਜੀ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ। ਹੁਣ ਇਹ ਮਸਲੇ ਆਉਂਦੇ ਦਿਨਾਂ ਦੇ ਵਿੱਚ ਅਗਰ ਨਾ ਨਿਬੜੇ ਤੇ ਵੱਡੇ ਵੀ ਹੋ ਸਕਦੇ ਨੇ ਔਰ sukhbir Singh badal ਦੀ ਰਾਹ ਦੇ ਵਿੱਚ ਵੀ ਇਹ ਮਸਲੇ ਜਿਹੜੇ ਨੇ ਇਹ ਰੋੜੇ ਰੁਕਾਵਟਾਂ ਬਣ ਸਕਦੇ ਨੇ, ਕਿਉਂਕਿ ਪਹਿਲਾਂ ਵੀ ਲਗਾਤਾਰ sukhbir Singh badal ਹੋਣਾ ਤੇ ਇਸ ਤਰੀਕੇ ਦੇ ਇਲਜ਼ਾਮ ਲੱਗਦੇ ਰਹੇ ਨੇ ਕਿ ਬਹੁਤ ਸਾਰੀਆਂ ਜਿਹੜੀਆਂ ਪੰਥ ਦੀਆਂ ਮਾਨ ਮਰਿਆਦਾਵਾਂ ਨੇ ਉਹਨਾਂ ਨੂੰ ਢਾਹ ਲੱਗੀ ਹੈ। ਔਰ ਜਿੱਥੋਂ ਤੱਕ ਗੱਲ ਸਿੱਖ ਸੰਸਥਾਵਾਂ ਦੇ ਮਾਨ ਸਨਮਾਨ ਦੀ ਹੈ, ਉਹਦਾ ਬਹਾਲ ਹੋਣਾ ਬੜਾ ਲਾਜ਼ਮੀ ਹੈ। ਅਗਰ ਇਹ ਮਾਮਲਾ ਨਿਬੜਦਾ ਹੈ ਗੱਲਬਾਤ ਦੇ ਜ਼ਰੀਏ ਤੇ ਕਿਵੇਂ ਨਿਬੜਦਾ ਹੈ, ਐਸਜੀਪੀਸੀ ਕੀ ਕਰਦੀ ਹੈ, ਇਹਦੇ ਉੱਪਰ ਹੁਣ ਸਾਡੀ ਨਜ਼ਰ ਰਹੇਗੀ।
ਡੱਲਾ ਜੀ, ਕੱਲ ਭਾਰਤ ਭੂਸ਼ਣ ਆਸ਼ੂ ਵੱਲੋਂ ਜੋ ਹੈ ਕਾਗਜ਼ ਆਪਣੇ ਭਰੇ ਗਏ, ਰਾਜਾ ਵੜਿੰਗ ਉੱਥੇ ਉਹਨਾਂ ਦੇ ਨਾਲ ਮੌਜੂਦ ਰਹੇ। ਕਾਂਗਰਸ ਪਾਰਟੀ ਵੱਲੋਂ ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਆਪਣੀ ਪਾਰਟੀ ਦੀ ਏਕਤਾ ਦਾ ਪ੍ਰਗਟਾਵਾ ਜ਼ਰੂਰ ਉੱਥੇ ਕੀਤਾ ਗਿਆ। ਸੋ ਇਸ ਕਾਂਗਰਸ ਦੀ ਏਕਤਾ ਨੂੰ ਕਿਸ ਤਰੀਕੇ ਨਾਲ ਸਮਝਿਆ ਜਾਏ? ਸਥਾਈ ਹੈ, ਅਸਥਾਈ ਹੈ, ਜ਼ਬਰਦਸਤੀ ਦਿਖਾਈ ਗਈ ਏਕਤਾ ਹੈ? ਇਸ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ ਜੋ ਇਹ ਏਕਤਾ ਕੱਲ ਨਜ਼ਰ ਆਈ ਹੈ ਭਾਰਤ ਭੂਸ਼ਣ ਆਸ਼ੂ ਦੇ ਜਦੋਂ ਕਾਗਜ਼ ਭਰੇ ਗਏ?
ਦੇਖੋ, ਜੇ ਕੱਲ ਦੀ ਗੱਲ ਕਰੀਏ, ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਕਾਗਜ਼ ਭਰਨ ਵੇਲੇ ਇਕੱਠੇ ਦਿਖੇ। ਕੱਲ ਸ਼ਕਤੀ ਪ੍ਰਦਰਸ਼ਨ ਕੀਤਾ ਕਾਂਗਰਸ ਪਾਰਟੀ ਨੇ, ਚਰਨਜੀਤ ਸਿੰਘ ਚੰਨੀ ਸੀ, ਭੁਪੇਸ਼ ਬਘੇਲ ਸੀ, ਰਾਜਾ ਵੜਿੰਗ ਵੀ ਸੀ। ਇਹ ਸਵਾਲ ਤਾਂ ਉਸੇ ਤਰ੍ਹਾਂ ਬਰਕਰਾਰ ਹੈ ਕਿ ਕੀ ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਦੇ ਵਿਚਾਲੇ ਜਿਹੜੀ ਕੱਲ ਏਕਤਾ ਨਜ਼ਰ ਆਈ, ਕੀ ਉਹ ਸਥਾਈ ਹੈ ਜਾਂ ਉਹ ਕੱਚੀ ਹੈ? ਕਿਉਂਕਿ ਕੱਲ ਪਾਰਟੀ ਦੇ ਪ੍ਰਭਾਰੀ ਭੁਪੇਸ਼ ਬਘੇਲ ਆਏ ਹੋਏ ਸੀ, ਪਤਾ ਹੀ ਲੱਗਿਆ ਕਿ ਪਰਸੋਂ ਰਾਤ ਹੀ ਉਹ ਲੁਧਿਆਣੇ ਪਹੁੰਚ ਗਏ ਸੀ। ਇੱਕ ਹੋਟਲ ਦੇ ਵਿੱਚ ਉਹਨਾਂ ਨੇ ਡੇਰਾ ਲਾਇਆ ਔਰ ਉਹਨਾਂ ਨੇ ਉਸੇ ਵੇਲੇ ਕੋਸ਼ਿਸ਼ਾਂ ਆਰੰਭਣੀਆਂ ਸ਼ੁਰੂ ਕਰ ਦਿੱਤੀਆਂ ਸੀ ਕਿ ਭਾਰਤ ਭੂਸ਼ਣ ਆਸ਼ੂ ਜਦੋਂ ਕਾਗਜ਼ ਦਾਖਲ ਕਰਨਗੇ ਤਾਂ punjab ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਉੱਥੇ ਮੌਜੂਦ ਰਹਿਣੇ ਚਾਹੀਦੇ ਨੇ। ਇਹ ਵੀ ਗੱਲਾਂ ਹੋਈਆਂ ਸੀ ਕਿ ਰਾਹੁਲ ਗਾਂਧੀ ਦੇ ਧਿਆਨ ਤੱਕ ਇਹ ਮਾਮਲਾ ਗਿਆ। ਹਾਲਾਂਕਿ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਦੇ ਸਮਾਗਮ 'ਚ ਵੀ ਆਏ ਜਿਹੜਾ ਕਾਗਜ਼ ਭਰਨ ਤੋਂ ਪਹਿਲਾਂ ਸੀ, ਔਰ ਕਾਗਜ਼ ਭਰਨ ਵੇਲੇ ਵੀ ਰਾਜਾ ਵੜਿੰਗ ਔਰ ਭੁਪੇਸ਼ ਬਘੇਲ, ਚਰਨਜੀਤ ਚੰਨੀ ਔਰ ਰਾਣਾ ਗੁਰਜੀਤ ਸਿੰਘ ਉਚੇਚੇ ਤੌਰ ਤੇ ਮੌਜੂਦ ਰਹੇ ਭਾਰਤ ਭੂਸ਼ਣ ਆਸ਼ੂ ਦੇ ਨਾਲ। ਕੁੱਲ 5 ਮੈਂਬਰ ਨੇ ਜਿਹੜੇ ਉਹ ਕਾਗਜ਼ ਦਾਖਲ ਕਰ ਸਕਦੇ ਨੇ। ਇਸ ਵਕਤ ਤੁਸੀਂ ਤਸਵੀਰਾਂ ਵੀ ਵੇਖ ਰਹੇ ਹੋ ਕਿ ਰਾਜਾ ਵੜਿੰਗ ਨਾਲ ਸੀ ਜਦੋਂ ਕਾਗਜ਼ ਦਾਖਲ ਕੀਤੇ ਗਏ। ਇਹ ਮੰਨਿਆ ਜਾਂਦਾ ਹੈ ਕਿ ਦੋਵੇਂ ਲੀਡਰ ਨੇ ਜਿਹੜੇ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ, ਅਗਰ ਇਕੱਠੇ ਹੋ ਕੇ ਇਸ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰਦੇ ਨੇ ਕਾਂਗਰਸ ਪਾਰਟੀ ਲਈ, ਤੇ ਕਾਂਗਰਸ ਪਾਰਟੀ ਮੁਕਾਬਲੇ 'ਚ ਬਣੀ ਰਹੇਗੀ। ਅਗਰ ਆਉਂਦੇ ਦਿਨਾਂ 'ਚ ਰਾਜਾ ਵੜਿੰਗ ਫਿਰ ਚੋਣ ਪ੍ਰਚਾਰ ਤੋਂ ਪਿੱਛੇ ਹਟਦੇ ਨੇ, ਕਿਉਂਕਿ ਪਿਛਲੇ ਸਮੇਂ 'ਚ ਜਦੋਂ ਉਹ ਘਰ ਗਏ ਭਾਰਤ ਭੂਸ਼ਣ ਆਸ਼ੂ ਨਾਲ, ਉਸ ਵੇਲੇ ਮਤਭੇਦ ਉਤਰੇ ਸੀ, ਭਾਰਤ ਭੂਸ਼ਣ ਆਸ਼ੂ ਪ੍ਰਚਾਰ ਤੇ ਗਏ ਸੀ। ਰਾਜਾ ਵੜਿੰਗ ਬਾਰੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਜੇ ਤੁਸੀਂ ਦੱਸ ਕੇ ਆਏ ਹੁੰਦੇ ਤੇ ਮੈਂ ਜ਼ਰੂਰ ਤੁਹਾਡਾ ਸਵਾਗਤ ਕਰਦਾ। ਸੋ ਗੱਲਾਂ ਬਹੁਤ ਅੱਗੇ ਵੱਧ ਗਈਆਂ ਸੀ। ਮੀਡੀਆ ਦੇ ਵਿੱਚ ਵੀ ਦੋਵੇਂ ਲੀਡਰਾਂ ਨੇ ਇੱਕ ਦੂਜੇ ਦੇ ਪ੍ਰਤੀ ਮਿੱਠੀ ਮਿੱਠੀ ਨਾਰਾਜ਼ਗੀ ਹੈ ਜਿਹੜੀ ਉਹ ਪ੍ਰਗਟ ਕੀਤੀ ਸੀ। ਪਰ ਸਵਾਲ ਇਹ ਹੈ, ਇਹ ਮਿੱਠੀ ਨਾਰਾਜ਼ਗੀ ਕੀ ਕੁੜੱਤਣ ਦੇ ਵਿੱਚ ਤਾਂ ਨਹੀਂ ਤਬਦੀਲ ਹੋਈ? ਹੁਣ ਇਸ ਗੱਲ ਦਾ ਪਤਾ ਲੱਗੇਗਾ ਆਉਂਦੇ ਦਿਨਾਂ 'ਚ। ਅਗਰ ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਇਕੱਠੇ ਮਿਲ ਕੇ ਚੱਲੇ ਤਾਂ ਕਾਂਗਰਸ ਪਾਰਟੀ ਦੀਆਂ ਸੰਭਾਵਨਾਵਾਂ ਬਰਕਰਾਰ ਰਹਿਣਗੀਆਂ। ਅਗਰ ਰਾਜਾ ਵੜਿੰਗ ਨੇ ਚੋਣ ਪ੍ਰਚਾਰ ਤੋਂ ਦੂਰੀ ਬਣਾਈ ਜਾਂ ਭਾਰਤ ਭੂਸ਼ਣ ਆਸ਼ੂ ਨੇ ਰਾਜਾ ਵੜਿੰਗ ਉਹਨਾਂ ਨੂੰ ਦੁਬਾਰਾ ਚੋਣ ਪ੍ਰਚਾਰ ਦੇ ਵਿੱਚ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਨਾ ਕੀਤਾ, ਤੇ ਸਥਿਤੀਆਂ ਭਾਰਤ ਭੂਸ਼ਣ ਆਸ਼ੂ ਦੇ ਲਈ ਵੀ ਚਿੰਤਾਜਨਕ ਬਣ ਸਕਦੀਆਂ ਨੇ। ਪਰ ਸੂਤਰ ਇਹ ਕਹਿੰਦੇ ਨੇ ਕਿ ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਇਹਨਾਂ ਚੋਣਾਂ ਦੇ ਵਿੱਚ ਹੁਣ ਮਿਲ ਕੇ ਚੱਲਣਗੇ, ਕਿਉਂਕਿ ਅਗਰ ਭਾਰਤ ਭੂਸ਼ਣ ਆਸ਼ੂ ਜਿੱਤਦੇ ਨੇ ਤੇ ਰਾਜਾ ਵੜਿੰਗ ਪ੍ਰਚਾਰ 'ਚ ਨਹੀਂ ਆਉਂਦੇ, ਤੇ ਫਿਰ ਸਾਰਾ ਜਿੱਤ ਦਾ ਸਿਹਰਾ ਉਹ ਭਾਰਤ ਭੂਸ਼ਣ ਆਸ਼ੂ ਦੇ ਸਿਰ ਸਜਣਾ ਹੈ ਤੇ ਭਾਰਤ ਭੂਸ਼ਣ ਆਸ਼ੂ Punjab ਦੇ ਕਾਂਗਰਸ ਪ੍ਰਧਾਨ ਦੇ ਵੱਡੇ ਦਾਅਵੇਦਾਰ ਦੇ ਰੂਪ 'ਚ ਅੱਗੇ ਵਧ ਸਕਦੇ ਨੇ। ਔਰ ਅਗਰ ਰਾਜਾ ਵੜਿੰਗ ਲਗਾਤਾਰ ਚੋਣ ਪ੍ਰਚਾਰ ਕਰਦੇ ਨੇ ਤੇ ਫਿਰ ਭਾਰਤ ਭੂਸ਼ਣ ਆਸ਼ੂ ਜਿੱਤਦੇ ਨੇ, ਤੇ ਰਾਜਾ ਵੜਿੰਗ ਫਿਰ ਆਪਣੇ ਆਪ ਨੂੰ ਤਕੜਾ ਪ੍ਰਧਾਨ ਸਾਬਤ ਕਰਨ ਵਾਲੇ ਪਾਸੇ ਅੱਗੇ ਵਧਣਗੇ। ਔਰ ਅਗਰ ਦੋਵੇਂ ਇਕੱਠੇ ਪ੍ਰਚਾਰ ਕਰਦੇ ਨੇ ਔਰ ਨਹੀਂ ਕਾਂਗਰਸ ਜਿੱਤ ਸਕਦੀ, ਤੇ ਘੱਟੋ ਘੱਟ ਦੋਵੇਂ ਲੀਡਰ ਹਾਰ ਦਾ ਠੀਕਰਾ ਇੱਕ ਦੂਜੇ ਦੇ ਸਿਰ ਤੇ ਨਹੀਂ ਫੋੜ ਸਕਣਗੇ। ਸੋ ਇਸ ਤਰੀਕੇ ਦੀ ਰਣਨੀਤੀ ਵੱਡੇ ਲੀਡਰਾਂ ਨੇ ਵੀ ਬਣਾਈ ਹੈ। ਬਾਕੀ ਵੇਖਦੇ ਹਾਂ ਕਿ ਕਿੰਨੇ ਕੁ ਦਿਨ ਇਹ ਜਿਹੜੀ ਏਕਤਾ ਹੈ ਕਾਂਗਰਸ ਦੇ ਲੀਡਰਾਂ ਦੀ, ਇਹ ਨਜ਼ਰ ਆਉਂਦੀ ਹੈ, ਕਿਉਂਕਿ ਕਾਂਗਰਸ ਦੀ ਇਹ ਬਦਕਿਸਮਤੀ ਵੀ ਹੈ ਕਿ ਪਿਛਲੇ ਕਾਫੀ ਸਮੇਂ ਦੇ ਵਿੱਚ Punjab 'ਚ ਕਾਂਗਰਸ ਬਿਨਾਂ ਫੁੱਟ ਤੋਂ ਨਹੀਂ ਚੱਲ ਸਕੀ। ਕਾਂਗਰਸ ਦੇ ਵਿੱਚ ਆਪਸੀ ਫੁੱਟ ਲਗਾਤਾਰ ਨਜ਼ਰ ਆਉਂਦੀ ਰਹੀ ਹੈ। ਹਾਲਾਂਕਿ ਇਹ ਜਿਹੜੀ ਚੋਣ ਹੈ ਬਹੁਤ ਮਹੱਤਵਪੂਰਨ ਹੈ ਕਾਂਗਰਸ ਦੇ ਲਈ ਵੀ। ਭਾਰਤ ਭੂਸ਼ਣ ਆਸ਼ੂ 2012 'ਚ ਵੀ ਜਿੱਤੇ, 2017 'ਚ ਵੀ ਜਿੱਤੇ, ਉਹ ਲਗਾਤਾਰ ਜਿੱਤੇ। 2012 ਦੇ ਵਿੱਚ ਉਹਨਾਂ ਨੇ ਪ੍ਰੋਫੈਸਰ ਰਜਿੰਦਰ ਭੰਡਾਰੀ ਨੂੰ ਹਰਾਇਆ, 2017 ਚ ਕਮਲ ਚੇਤਲੀ ਨੂੰ ਹਰਾਇਆ ਔਰ ਜਿਹੜੀ 22 ਦੀ ਚੋਣ ਸੀ, ਉਹਦੇ ਵਿੱਚ ਐਡਵੋਕੇਟ ਬਿਕਰਮ ਸਿੱਧੂ, ਉਹ ਇੱਕੋ ਵਾਰ ਇੱਥੋਂ ਚੋਣ ਲੜੇ ਨੇ। ਮਾਫੀ ਚਾਹੂੰਗਾ, ਮੈਂ ਇੱਕ ਪ੍ਰੋਗਰਾਮ 'ਚ ਕਿਹਾ ਸੀ ਕਿ ਉਹ ਦੋ ਵਾਰ ਚੋਣ ਲੜੇ ਤੇ ਹਾਰੇ। ਉਹ ਇੱਕੋ ਵਾਰੀ ਚੋਣ ਲੜੇ ਪਿਛਲੀ ਵਾਰੀ ਤੇ ਹਾਰੇ, ਪਰ ਉਹ ਮਜ਼ਬੂਤ ਕੈਂਡੀਡੇਟ ਨੇ। ਪਿਛਲੀ ਵਾਰੀ ਵੀ ਜਿਹੜੇ ਬਿਕਰਮ ਸਿੰਘ ਸਿੱਧੂ ਸੀ, ਉਹ ਬਹੁਤ ਨੇੜੇ ਰਹੇ। ਹਾਲਾਂਕਿ 8, 8.5, 9000 ਤੇ ਜਿੱਤ ਹਾਰ ਦੇ ਫੈਸਲੇ ਹੋਏ ਸੀ ਪਿਛਲੀ ਵਾਰੀ, ਜਦੋਂ ਗੁਰਪ੍ਰੀਤ ਸਿੰਘ ਗੋਗੀ 40,000 ਤੋਂ ਵੱਧ ਵੋਟਾਂ ਲੈ ਕੇ ਗਏ। ਸੋ ਐਡਵੋਕੇਟ ਬਿਕਰਮ ਸਿੰਘ ਸਿੱਧੂ ਨੂੰ ਵੀ ਚੰਗੀਆਂ ਵੋਟਾਂ ਮਿਲੀਆਂ ਔਰ 24 ਦੀ ਜਿਹੜੀ ਲੋਕ ਸਭਾ ਦੀ ਚੋਣ ਸੀ, ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਲੀਡ ਹਾਸਲ ਕੀਤੀ ਸੀ ਲੁਧਿਆਣਾ ਪੱਛਮੀ ਦੇ ਹਲਕੇ ਤੋਂ। ਸੋ ਇਸ ਕਰਕੇ ਅਗਰ ਬਿਕਰਮ ਸਿੱਧੂ ਨੂੰ ਦੁਬਾਰਾ ਟਿਕਟ ਮਿਲਦੀ ਹੈ ਜਾਂ ਜੀਵਨ ਗੁਪਤਾ ਨੂੰ ਟਿਕਟ ਮਿਲਦੀ ਹੈ ਜਾਂ ਬੀਜੇਪੀ ਕਿਸੇ ਨੂੰ ਵੀ ਉਮੀਦਵਾਰ ਬਣਾਉਂਦੀ ਹੈ, ਤੇ ਫਿਰ ਇਹ ਤਿਕੋਣਾ ਮੁਕਾਬਲਾ ਵੀ ਬਣ ਸਕਦਾ ਹੈ। ਇਸ ਕਰਕੇ ਇਹ ਮੰਨਿਆ ਜਾਣਾ ਕਿ ਸੱਤਾ ਆਮ ਆਦਮੀ ਪਾਰਟੀ ਦੀ ਹੈ ਔਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਸਭ ਤੋਂ ਜ਼ਿਆਦਾ ਮਜ਼ਬੂਤ ਹੈ, ਇਹ ਵੇਲਾ ਨਹੀਂ ਹੈ। ਅੱਜ ਦੇ ਸਮੇਂ ਨਾ ਆਮ ਆਦਮੀ ਪਾਰਟੀ, ਨਾ ਕਾਂਗਰਸ, ਨਾ ਬੀਜੇਪੀ, ਨਾ akali dal, ਤੁਸੀਂ ਕਿਸੇ ਦੇ ਵੀ ਮਜ਼ਬੂਤ ਜਾਂ ਕਮਜ਼ੋਰ ਹੋਣ ਦਾ ਦਾਅਵਾ ਨਹੀਂ ਕਰ ਸਕਦੇ, ਕਿਉਂਕਿ ਜਦੋਂ ਤਿੰਨ ਕੋਣੀ ਮੁਕਾਬਲਾ, ਚਾਰ ਕੋਣੀ ਮੁਕਾਬਲਾ ਹੁੰਦਾ ਹੈ, ਹਾਲਾਂਕਿ shiromani akali dal ਪਿਛਲੇ ਸਮਿਆਂ ਦੇ ਵਿੱਚ ਫੁੱਟ ਦਾ ਸ਼ਿਕਾਰ ਰਿਹਾ ਔਰ ਪਿਛਲੇ ਸਮਿਆਂ 'ਚ shiromani akali dal Punjab 'ਚ ਬਹੁਤਾ ਚੰਗਾ ਪ੍ਰਦਰਸ਼ਨ ਨਹੀਂ ਕਰ ਸਕਿਆ, ਪਰਉਪਕਾਰ ਸਿੰਘ ਘੁੰਮਣ ਆਪਣੇ ਦਮ ਤੇ ਅਗਰ ਇਸ ਮੁਕਾਬਲੇ ਨੂੰ ਬਣਾ ਦੇਣ, ਉਹ ਇੱਕ ਜਿਹਨੂੰ ਕਹਿੰਦੇ ਨੇ ਐਡੀਸ਼ਨਲ ਬੈਨੀਫਿਟ, ਉਹ ਜ਼ਿਆਦਾ ਫਾਇਦਾ ਪਰਉਪਕਾਰ ਸਿੰਘ ਘੁੰਮਣ ਹਾਸਲ ਕਰ ਸਕਦੇ ਨੇ। ਪਰ shiromani akali dal ਦੀ ਧੜੇਬਾਜ਼ੀ, ਕਾਂਗਰਸ ਦੀ ਧੜੇਬਾਜ਼ੀ ਔਰ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵੀਂ ਤਰ੍ਹਾਂ ਦਾ ਮੁਕਾਬਲਾ ਹੈ, ਕਿਉਂਕਿ ਜਿਹੜੇ ਰਾਜ ਸਭਾ ਮੈਂਬਰ ਨੂੰ ਟਿਕਟ ਦਿੱਤੀ ਗਈ ਹੈ, ਇਹ ਮੰਨਿਆ ਜਾਂਦਾ ਹੈ ਕਿ ਅਗਰ ਉਹਨਾਂ ਨੂੰ ਨਾ ਜਿਤਾ ਸਕੀ ਆਮ ਆਦਮੀ ਪਾਰਟੀ ਤੇ ਫਿਰ ਉਹ ਰਾਜ ਸਭਾ 'ਚ ਅਸਤੀਫਾ ਨਹੀਂ ਦੇ ਸਕਦੇ, ਕਿਉਂਕਿ ਉਹ ਰਾਜ ਸਭਾ ਦੇ ਮੈਂਬਰ ਨੇ। ਹਾਲਾਂਕਿ ਉਹ ਅਸਤੀਫਾ ਦੇਣਾ ਚਾਹਣ ਤਾਂ ਦੇ ਦੇਣਗੇ, ਪਰ ਇਹ ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ 'ਚ ਕੋਈ ਵੀ ਅਸਤੀਫਾ ਨਹੀਂ ਦੇਣਾ ਚਾਹੁੰਦਾ ਰਾਜ ਸਭਾ ਦੀ ਸੀਟ ਤੋਂ। ਸੋ ਉਹਨਾਂ ਨੂੰ ਐਮਐਲਏ ਦੀ ਚੋਣ ਲੜਾਈ ਜਾ ਰਹੀ ਹੈ। ਅਗਰ ਉਹ ਜਿੱਤਦੇ ਨੇ ਤੇ ਉਹਨਾਂ ਨੂੰ ਮੰਤਰੀ ਵੀ ਬਣਾਇਆ ਜਾ ਸਕਦਾ ਤੇ ਫਿਰ ਉਹ ਰਾਜ ਸਭਾ ਤੋਂ ਅਸਤੀਫਾ ਦੇਣਗੇ ਤੇ ਅਰਵਿੰਦ ਕੇਜਰੀਵਾਲ ਆਉਣਗੇ। ਪਰ ਵੈਸਟ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਈ ਲੀਡਰ ਟਿਕਟ ਦੇ ਚਾਹਵਾਨ ਸੀ ਆਮ ਆਦਮੀ ਪਾਰਟੀ ਦੀ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ। ਇਹ ਮੰਨਿਆ ਜਾਂਦਾ ਹੈ ਕਿ ਕਈ ਨਾਰਾਜ਼ ਨੇ ਤੇ ਖੁੱਲ੍ਹ ਕੇ ਨਹੀਂ ਚੱਲ ਰਹੇ, ਇਹ ਵੀ ਇਲਜ਼ਾਮ ਆ ਰਹੇ ਨੇ। ਕਾਂਗਰਸ 'ਚ ਵੀ ਫੁੱਟ ਹੈ, akali dal 'ਚ ਵੀ ਕਿਤੇ ਨਾ ਕਿਤੇ ਮਤਭੇਦ ਨੇ, ਦੂਜੇ ਪਾਸੇ ਵਿਰੋਧੀ ਵੀ ਨੇ, ਸੁਧਾਰ ਲਹਿਰ ਵਾਲੇ ਵੀ ਨੇ। ਪੰਜ ਮੈਂਬਰੀ ਕਮੇਟੀ ਵੱਲੋਂ ਖੁੱਲ੍ਹ ਕੇ ਉਮੀਦਵਾਰ ਦਾ ਸਮਰਥਨ ਨਹੀਂ ਕੀਤਾ ਗਿਆ, ਖੁੱਲ੍ਹ ਕੇ ਕੀ ਕੀਤਾ ਹੀ ਨਹੀਂ ਗਿਆ ਉਹਨਾਂ ਵੱਲੋਂ ਉਮੀਦਵਾਰ ਦਾ ਸਮਰਥਨ। ਸੋ ਇਸ ਕਰਕੇ ਬਹੁਤ ਹੀ ਪੋਲੀਟੀਕਲ ਤੌਰ ਤੇ ਫਸਵੀਆਂ ਸਥਿਤੀਆਂ ਨੇ ਜਿਹੜੀਆਂ ਇਸ ਸੀਟ ਦੇ ਉੱਤੇ ਬਣੀਆਂ ਹੋਈਆਂ ਨੇ। ਉਧਰ akali dal ਵੱਲੋਂ ਵੀ ਪਰਉਪਕਾਰ singh ਘੁੰਮਣ, ਜਿਹੜੇ shiromani akali dal ਦੇ ਉਮੀਦਵਾਰ ਨੇ, ਉਹਨਾਂ ਵੱਲੋਂ ਵੀ ਆਪਣੇ ਕਾਗਜ਼ ਕੱਲ੍ਹ ਦਾਖਲ ਕੀਤੇ ਗਏ ਔਰ ਹੀਰਾ singh ਗਾਬੜੀਆ, ਬਲਵਿੰਦਰ singh ਭੂੰਦੜ, ਦਲਜੀਤ singh ਚੀਮਾ, ਬਹੁਤ ਸਾਰੀ ਲੀਡਰਸ਼ਿਪ ਹੈ ਜਿਹੜੀ ਕੱਲ੍ਹ ਉਚੇਚੇ ਤੌਰ ਤੇ ਇਕੱਠੀ ਹੋਈ ਔਰ ਪਰਉਪਕਾਰ singh ਘੁੰਮਣ ਉਹਨਾਂ ਦੇ ਕਾਗਜ਼ ਦਾਖਲ ਕਰਾਏ। ਹੁਣ ਗੱਲ ਰਹਿ ਗਈ ਬੀਜੇਪੀ ਦੀ। ਬੀਜੇਪੀ ਬਾਰੇ ਚਰਚਾਵਾਂ ਸੀ ਕਿ ਉਹ ਕਿਸੇ ਸੈਲੀਬ੍ਰਿਟੀ ਨੂੰ ਟਿਕਟ ਦੇ ਸਕਦੀ ਹੈ। ਉਂਝ ਬਿਕਰਮ ਸਿੱਧੂ ਔਰ ਜੀਵਨ ਗੁਪਤਾ ਮੁਕਾਬਲੇ ਦੇ ਵਿੱਚ ਨੇ, ਦੌੜ 'ਚ ਨੇ। ਕੱਲ੍ਹ 4 ਵਜੇ ਦੀਆਂ ਚਰਚਾਵਾਂ ਸੀ ਕਿ ਕੱਲ੍ਹ 4 ਵਜੇ ਬੀਜੇਪੀ ਆਪਣੀ ਟਿਕਟ ਦਾ ਐਲਾਨ ਕਰੇਗੀ, ਪਰ ਕੱਲ੍ਹ ਰਾਤ ਲਗਭਗ 11 ਵਜੇ ਤੱਕ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਨਹੀਂ ਕੀਤਾ ਗਿਆ। ਹਰ ਕੋਈ ਇਸ ਗੱਲ ਨੂੰ ਲੈ ਕੇ ਜ਼ਰੂਰ ਹੈਰਾਨ ਹੈ ਕਿ ਬੀਜੇਪੀ ਨੇ ਹਾਲੇ ਤੱਕ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਿਉਂ ਨਹੀਂ ਕੀਤਾ। ਇਹ ਵੀ ਹੋ ਸਕਦਾ ਹੈ ਕਿ ਜਦੋਂ ਤੱਕ ਤੁਸੀਂ ਸਾਡਾ ਇਹ ਰੋਜ਼ਾਨਾ ਦਾ News Analysis ਸੁਣ ਰਹੇ ਹੋ, ਹੋ ਸਕਦਾ ਬੀਜੇਪੀ ਹੁਣ ਤੱਕ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਚੁੱਕੀ ਹੋਵੇ। ਪਰ ਇਹ ਸਵਾਲ ਜ਼ਰੂਰ ਖੜ੍ਹੇ ਹੋ ਰਹੇ ਨੇ ਕਿ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਸਭ ਤੋਂ ਵੱਡਾ ਭਾਰਤੀ ਜਨਤਾ ਪਾਰਟੀ ਦਾ ਮੈਂਬਰਾਂ ਦਾ ਨੈਟਵਰਕ ਔਰ punjab 'ਚ ਲੋਕ ਸਭਾ ਚੋਣਾਂ ਦੇ ਦੌਰਾਨ ਸ਼ਹਿਰਾਂ ਦੇ ਵਿੱਚ 18-19% ਵੋਟ ਫੀਸਦ ਬੀਜੇਪੀ ਨੇ ਹਾਸਲ ਕੀਤਾ, ਫਿਰ ਬੀਜੇਪੀ ਨੇ ਲੁਧਿਆਣਾ ਦੇ ਪੱਛਮੀ ਹਲਕੇ ਦੇ ਵਿੱਚ ਆਪਣਾ ਉਮੀਦਵਾਰ ਵਕਤ ਰਹਿੰਦੇ ਖੜ੍ਹਾ ਕਿਉਂ ਨਹੀਂ ਕੀਤਾ? ਇਹ ਵੀ ਗੱਲਾਂ ਚੱਲੀਆਂ ਕਿ ਰਵਨੀਤ singh ਬਿੱਟੂ ਦੀ ਪਤਨੀ ਨੂੰ ਇੱਥੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ, ਸਨੀ ਦਿਓਲ ਦੀ ਪਰਿਵਾਰਕ ਮੈਂਬਰ ਤੱਕ ਦੀ ਗੱਲ ਆਈ, ਈਸ਼ਾ ਦਿਓਲ ਦੀ ਗੱਲ ਆਈ, ਪਰ ਇਹ ਸਾਰੀਆਂ ਚਰਚਾਵਾਂ ਸੀ। ਹਾਲੇ ਬੀਜੇਪੀ ਭਾਵੇਂ ਉਹ ਹੁਣ ਕਿਸੇ ਵੀ ਵੇਲੇ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦੇ ਜਾਂ ਹੁਣ ਤੱਕ ਕਰ ਵੀ ਦਿੱਤਾ ਹੋਵੇ, ਪਰ ਬੀਜੇਪੀ ਨੇ ਬਹੁਤ ਦੇਰੀ ਦੇ ਨਾਲ ਇਹ ਸਾਰੇ ਫੈਸਲੇ ਲਏ ਨੇ। ਅੱਜ 30 ਤਰੀਕ ਹੋ ਚੁੱਕੀ ਹੈ, 2 ਤਰੀਕ ਕਾਗਜ਼ ਦਾਖਲ ਕਰਨ ਦਾ ਆਖਰੀ ਦਿਨ ਹੈ, 19 ਤਰੀਕ ਨੂੰ ਵੋਟਾਂ ਨੇ ਔਰ ਚੋਣ ਪ੍ਰਚਾਰ ਵੀ 48, 24, 48 ਘੰਟੇ ਪਹਿਲਾਂ ਬੰਦ ਹੋ ਜਾਂਦਾ ਹੈ, ਸੋ ਜਾਂ 72 ਘੰਟੇ ਪਹਿਲਾਂ। ਸੋ ਇਹਨਾਂ ਹਾਲਾਤਾਂ 'ਚ ਬੀਜੇਪੀ ਕੋਲੇ ਸਮਾਂ ਕਿੰਨਾ ਰਹੇਗਾ ਚੋਣ ਪ੍ਰਚਾਰ ਕਰਨ ਦਾ? ਬੀਜੇਪੀ ਕਿਸ ਰਣਨੀਤੀ ਤੇ ਕੰਮ ਕਰ ਰਹੀ ਹੈ? ਇਹ ਵੱਡੇ ਸਵਾਲ ਨੇ ਜਿਹੜੇ ਇਹ ਲਗਾਤਾਰ ਖੜ੍ਹੇ ਹੋ ਰਹੇ ਨੇ। ਕੀ ਬੀਜੇਪੀ ਆਪਣੀ ਜਿੱਤ ਨਾਲੋਂ ਜ਼ਿਆਦਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਹਾਰ ਦੇਖ ਰਹੀ ਹੈ? ਇਹ ਵੀ ਕਈ ਸਵਾਲ ਨੇ ਜਿਹੜੇ ਵੱਖ-ਵੱਖ ਥਾਵਾਂ ਤੇ ਅੱਜਕੱਲ੍ਹ ਚਰਚਿਤ ਨੇ ਕਿ ਕੀ ਬੀਜੇਪੀ ਕਿਸੇ ਵੀ ਕੀਮਤ ਤੇ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ 'ਚ ਜਾਣ ਤੋਂ ਰੋਕਣਾ ਚਾਹੁੰਦੀ ਹੈ? ਕਿਉਂਕਿ ਇਹ ਮੰਨਿਆ ਜਾਂਦਾ ਹੈ ਜੇ ਜਿੱਤੀ ਆਮ ਆਦਮੀ ਪਾਰਟੀ ਤੇ ਸੰਜੀਵ ਅਰੋੜਾ ਅਸਤੀਫਾ ਦੇਣਗੇ, ਰਾਜ ਸਭਾ ਖਾਲੀ ਹੋਊ ਔਰ ਅਰਵਿੰਦ ਕੇਜਰੀਵਾਲ ਰਾਜ ਸਭਾ 'ਚ ਚਲੇ ਜਾਣਗੇ। ਸੋ ਬੜੀ ਦਿਲਚਸਪ ਰਾਜਨੀਤੀ ਬੀਜੇਪੀ ਦੇ ਪੱਖੋਂ ਵੀ ਦੇਖਣ ਨੂੰ ਇੱਥੇ ਮਿਲ ਰਹੀ ਹੈ।
ਡੱਲਾ ਜੀ, ਈਰਾਨ ਦੇ ਵਿੱਚ ਤਿੰਨ ਪੰਜਾਬੀਆਂ ਦੇ ਲਾਪਤਾ ਹੋਣ ਤੋਂ ਬਾਅਦ ਭਾਰਤ ਦਾ ਜਿਹੜਾ ਵਿਦੇਸ਼ ਮੰਤਰਾਲਾ ਹੈ, ਉਹ ਹਰਕਤ ਦੇ ਵਿੱਚ ਆਇਆ ਹੈ। ਇਹ ਪੂਰਾ ਮਾਮਲਾ ਜੋ ਹੈ, ਪੂਰੀ ਖਬਰ, ਪੂਰੀ ਜਾਣਕਾਰੀ ਜੋ ਹੈ, ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਦੇਖੋ, ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮਾਮਲਾ ਹੈ। ਤਿੰਨ ਪੰਜਾਬੀ ਨੌਜਵਾਨ, ਉਹਨਾਂ ਬਾਰੇ ਮੀਡੀਆ ਦੇ ਵਿੱਚ ਵੀ ਇਹ ਰਿਪੋਰਟਾਂ ਆਈਆਂ ਨੇ ਔਰ ਭਾਰਤ ਦੇ ਹਾਈ ਕਮਿਸ਼ਨ ਤੱਕ ਇਹ ਗੱਲ ਪਹੁੰਚੀ ਹੈ ਕਿ ਤਿੰਨ ਨੌਜਵਾਨ ਸਾਡੇ punjab ਦੇ, ਅੰਮ੍ਰਿਤਪਾਲ singh ਹੁਸ਼ਿਆਰਪੁਰ ਦਾ, ਜਸਪਾਲ singh ਨਵਾਂ ਸ਼ਹਿਰ ਦਾ ਤੇ ਹੁਸਨਪ੍ਰੀਤ ਧੂਰੀ ਦਾ। ਇਹ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੌਜਵਾਨਾਂ ਨੂੰ ਈਰਾਨ ਅਤੇ ਦੁਬਈ ਦੇ ਰਸਤੇ ਆਸਟ੍ਰੇਲੀਆ ਭੇਜਣ ਦਾ ਸੁਪਨਾ ਵਿਖਾਇਆ ਗਿਆ ਸੀ। ਇਹ ਈਰਾਨ 'ਚ ਜਦੋਂ ਗਏ, ਉਸ ਤੋਂ ਬਾਅਦ ਇਹਨਾਂ ਨੂੰ ਅਗਵਾ ਕੀਤਾ ਗਿਆ, ਇਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਦਾਅਵਾ ਹੈ। ਔਰ ਪਰਿਵਾਰਕ ਮੈਂਬਰ ਮੀਡੀਆ ਦੇ ਵਿੱਚ ਲਿਖਦੇ ਨੇ, ਅਖਬਾਰਾਂ 'ਚ, ਅਖਬਾਰਾਂ ਦੇ ਜ਼ਰੀਏ ਉਹਨਾਂ ਦੀ ਗੱਲ ਆਈ ਹੈ ਕਿ ਵੀਡੀਓ ਕਾਲ ਦੇ ਜ਼ਰੀਏ ਪਹਿਲਾਂ ਗੱਲ ਕਰਾਉਂਦੇ ਰਹੇ ਅਗਵਾਕਾਰ ਇਹਨਾਂ ਮੁੰਡਿਆਂ ਦੀ ਪਰਿਵਾਰਕ ਮੈਂਬਰਾਂ ਦੇ ਨਾਲ ਔਰ ਫਿਰੌਤੀ ਮੰਗਦੇ ਰਹੇ 1 ਕਰੋੜ ਦੀ, ਕਦੀ 54 ਲੱਖ ਦੀ, ਇਸ ਤਰ੍ਹਾਂ ਪੈਸੇ ਮੰਗਦੇ ਰਹੇ। ਤੇ 11 ਮਈ ਤੋਂ ਬਾਅਦ ਸੰਪਰਕ ਟੁੱਟਿਆ, ਆਪਸ 'ਚ ਗੱਲਬਾਤ ਨਹੀਂ ਹੋ ਰਹੀ। ਫਿਰ ਇਹਨਾਂ ਨੇ ਭਾਰਤੀ ਦੂਤ ਘਰ ਨੂੰ ਸੰਪਰਕ ਕੀਤਾ, ਭਾਰਤ ਦੇ ਹਾਈ ਕਮਿਸ਼ਨ ਨੂੰ ਸੰਪਰਕ ਕੀਤਾ। ਜਿਹੜਾ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਰਣਧੀਰ ਜੈਸਵਾਲ, ਉਹਨਾਂ ਨੇ ਕੱਲ੍ਹ ਸਪਸ਼ਟ ਕੀਤਾ ਕਿ ਭਾਰਤ ਸਰਕਾਰ ਈਰਾਨ ਦੀ ਸਰਕਾਰ ਦੇ ਨਾਲ ਸੰਪਰਕ 'ਚ ਹੈ ਔਰ ਤਿੰਨੇ ਜਿਹੜੇ ਪੰਜਾਬੀ ਲਾਪਤਾ ਹੋਏ ਦੱਸੇ ਗਏ ਨੇ, ਉਹਨਾਂ ਦੇ ਮਾਮਲੇ ਦੇ ਵਿੱਚ ਈਰਾਨ ਦੀ ਸਰਕਾਰ ਨੂੰ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਵੀ ਕਿਸੇ ਵੀ ਤਰ੍ਹਾਂ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਲੱਭਿਆ ਜਾਵੇ, ਇਹਨਾਂ ਦੀ ਭਾਲ ਕੀਤੀ ਜਾਵੇ। ਹਲੇ ਤੱਕ ਉਹਨਾਂ ਬਾਰੇ ਕਿਸੇ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਭਾਰਤ ਸਰਕਾਰ ਨੇ ਵੀ ਈਰਾਨ ਦੀਆਂ ਅਥਾਰਟੀਆਂ ਤੱਕ ਪਹੁੰਚ ਕੀਤੀ ਹੈ। ਪਰ ਇਹ ਮਾਮਲਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ ਕਿ ਕਿਸੇ ਏਜੰਟ ਨੇ ਇਹਨਾਂ ਨੂੰ ਸੁਪਨਾ ਵਿਖਾਇਆ, ਜਿਸ ਤਰੀਕੇ ਨਾਲ ਮੀਡੀਆ 'ਚ ਰਿਪੋਰਟ ਹੋਇਆ। ਹਜੇ ਵੀ ਸਾਡੇ ਆਮ ਲੋਕ ਬਹੁਤੇ ਜਾਗਰੂਕ ਨਹੀਂ ਔਰ ਵਿਦੇਸ਼ ਜਾਣ ਦੇ ਲਈ ਗਲਤ ਰਾਹ ਅਪਣਾਉਂਦੇ ਨੇ। ਹੁਣ ਇਹ ਤਿੰਨੇ ਨੌਜਵਾਨ, ਜਿਸ ਤਰ੍ਹਾਂ ਇਹਨਾਂ ਦੀਆਂ ਮੈਂ ਤਸਵੀਰਾਂ ਵੇਖਦਾ, ਤਸਵੀਰਾਂ ਤੋਂ ਇਹ ਨੌਜਵਾਨ ਪੂਰੇ ਅਪ ਟੂ ਡੇਟ ਲੱਗਦੇ ਨੇ। ਇਹ ਨਹੀਂ ਹੋ ਸਕਦਾ ਕਿ ਇਹਨਾਂ ਨੂੰ ਨਾ ਪਤਾ ਹੋਵੇ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਆਸਟ੍ਰੇਲੀਆ ਜਾ ਰਹੇ ਨੇ। ਸੋ ਸਾਨੂੰ ਆਪਣੇ ਆਲੇ ਦੁਆਲੇ ਦੇ ਜਿਹੜੇ ਬੱਚੇ ਨੇ ਜਾਂ ਨੌਜਵਾਨ ਨੇ, ਉਹਨਾਂ ਨੂੰ ਵੀ ਇਸ ਗੱਲ ਲਈ ਪ੍ਰੇਰਿਤ ਕਰਨ ਦੀ ਲੋੜ ਹੈ ਕਿ ਤੁਸੀਂ ਅਗਰ ਵਿਦੇਸ਼ ਜਾਣਾ ਹੈ ਤੇ ਤੁਸੀਂ ਜੈਨੂਅਨ ਤਰੀਕੇ ਨਾਲ, ਸਹੀ ਤਰੀਕੇ ਨਾਲ ਜਾਣਾ ਹੈ। ਡੌਂਕੀਆਂ ਡੋਂਕੀਆਂ, ਇਹ ਗੱਲਾਂ ਹੁਣ ਬਹੁਤ ਔਖੀਆਂ ਹੋ ਗਈਆਂ ਔਰ ਤੁਸੀਂ ਆਪਣੇ ਪਰਿਵਾਰ ਦੇ ਔਰ ਆਪਣੇ ਲੱਖਾਂ ਰੁਪਏ ਬਰਬਾਦ ਕਰਦੇ ਹੋ ਔਰ ਆਪਣੀ ਜ਼ਿੰਦਗੀ ਖਤਰੇ 'ਚ ਪਾਉਂਦੇ ਹੋ। ਸੋ ਅਗਰ ਵਿਦੇਸ਼ ਜਾਣਾ ਹੈ ਤਾਂ ਸਹੀ ਤਰੀਕੇ ਨਾਲ ਜਾਓ, ਨਹੀਂ ਤਾਂ ਤੁਸੀਂ ਆਪਣੇ ਮੁਲਕ 'ਚ ਰਹੋ, ਇੱਥੇ ਪੜ੍ਹੋ, ਇੱਥੇ ਕੰਮਕਾਰ ਕਰੋ। ਸੋ ਜ਼ਰੂਰੀ ਨਹੀਂ ਕਿ ਹਰ ਸੁਪਨਾ ਵਿਦੇਸ਼ ਜਾ ਕੇ ਪੂਰਾ ਹੋ ਸਕਦਾ ਹੈ, ਪਰ ਜੇ ਤੁਹਾਨੂੰ ਇਸ ਗੱਲ ਦੀ ਜ਼ਿੱਦ ਹੈ ਕਿ ਤੁਸੀਂ ਵਿਦੇਸ਼ ਜਾਣਾ ਹੀ ਹੈ ਤੇ ਘੱਟੋ ਘੱਟ ਗਲਤ ਤਰੀਕੇ ਦੇ ਨਾਲ ਨਾ ਜਾਓ।
ਸੋ ਹੁਣ ਉਮੀਦ ਇਹ ਕਰਦੇ ਹਾਂ ਕਿ ਭਾਰਤ ਦੀ ਸਰਕਾਰ ਜਲਦ ਇਹਨਾਂ ਦਾ ਪਤਾ ਲਗਾਏਗੀ ਔਰ ਖੁਸ਼ਖਬਰੀ ਆਏਗੀ ਕਿ ਇਹਨਾਂ ਦਾ ਥਾਂ ਟਿਕਾਣਾ ਪਤਾ ਲੱਗ ਗਿਆ ਔਰ ਇਹ ਰਾਜੀ ਖੁਸ਼ੀ ਨੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।